ਜਾਨੀ ਨਾਨਕ ਦਾਸ ਸਭ ਦਾਸ ਪੁਰਖਾਨ ਤੁਜਨ ਦਾ ਰਾਮਾ ਰਾਮਾ ਲਾਉ ਤੋੜ ਵੀਨੇ ਅਜਨ ਜੇ ਮੈਂ ਜਸਕਰਨ ਸਿੰਘ ਵਾਰ ਨੰਬਰ 4 ਹੋਸਲਰ ਕਰਨਪਰਨ ਤੋਂ ਅੱਜ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਕੁਛ ਦਿਨ ਪਹਿਲਾਂ ਕਾਲ ਚਰਨਾ ਕਰ ਗਏ ਸੀ ਉਹਨਾਂ ਦਾ ਅੱਜ ਸ਼ਰਧਾਂਜਲੀ ਸਮਰੋਹਾ ਅੰਤਮ ਅਰਦਾਸ ਤੋਂ ਬਾਅਦ ਭੋਗ ਪੈ ਚੁੱਕਾ ਵਾ ਉਲ ਪੈਲਸ ਦੇ ਵਿੱਚ ਕੀਰਤਨ ਦਰਬਾਰ ਹੋਣਾ ਉੱਥੇ ਬੜੀਆਂ ਮੁੱਖ ਸ਼ਖਸੀਅਤਾਂ ਨੂੰ ਸਰਦਾਰ ਜੀ ਦੇਣ ਆ ਰਹੀਆਂ ਹਨ ਸੀਐਮ ਭਗਵੰਤ ਸੇਮਾਨ ਕੇਜਰੀਆ ਦਵਿੰਦ ਕੇਜਰੀਆ ਜਿਹੜੇ ਸਾਡੇ ਕਲਵਨਰ ਨੇ ਉਹ ਵੀ ਆ ਰਹੇ ਨੇ ਉਹਨਾਂ ਦੇ ਨਾਲ ਮੰਤਰੀ ਗਾਣਾ ਸਾਰਾ ਐਮ ਐਲ ਏ ਸਾਬਾਨ ਫਲਕੇ ਦੇ ਕਵਾਡਿਨੇਟਰ ਜਿਲ੍ਹੇ ਵੀ ਪਤਵੰਤੇ ਸੱਜਣ ਪਹੁੰਚ ਰਹੇ ਆ ਉਹਨਾਂ ਦਾ ਇੱਥੇ ਆਉਣ ਦਾ ਹੀ ਜਿਆ ਆ ਅਸੀਂ ਇਹੀ ਕਹਿ ਲਿਆ ਬੇਹੱਦ ਛਿੱਛੀ ਦਾ ਚੁਰਦਾਣਾ ਇੱਕ ਬਹੁਤ ਵੱਡੀ ਚੱਲ ਉੱਦੀ ਹੈ ਜੀ ਉਹਨਾਂ ਦੇ ਅੱਜ ਸਾਰੇ ਸੰਸਦਿਕ ਸਭਰੋ ਦੇ ਵਿੱਚ ਜਿਲ੍ਹੇ ਵੀ ਆਉਣੇ ਆ ਉਹਨਾਂ ਨੂੰ ਇੱਥੇ ਜੀ ਆ ਅੱਜ ਭਾਰੀ ਬਰਸਾਤ ਹੋਈ ਹੈ ਸਤਰਾ ਲੋਕਾਂ ਦਾ ਪਾਚਾ ਨਿਕਲਦੇ ਦੇਖੋ ਜੀ ਤੁਸੀਂ ਵੇਖ ਹੀ ਰਹੇ ਹੋ ਜੀ ਕੈਮਰਾਮੈਨ ਜੇ ਤੁਸੀਂ ਸਾਰੇ ਕੈਮਰਾ ਮਾਗੇ ਦਾ ਸਾਹ ਹੀ ਦਾ ਬੜੀ ਵੱਡੀ ਤਦਾਰ ਦੇ ਵਿੱਚ ਕੁ ਹਜ਼ਾਰਾਂ ਦੇ ਇਕੱਠ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਆ ਉਹਨਾਂ ਦੇ ਅਮਤਨ ਸੰਧਾਰ ਦੇ ਸਮਰੋਹ ਦੇ ਵਿੱਚ ਬਹੁਤ ਕਰੀਆ ਜਤਨ ਦੇ ਦਾ ਬੜਾ ਦੁੱਖ ਦੀ ਘੜੀ ਵਾਲਾ ਦਿਨ ਕਿ ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਲ ਜਿਹੜੇ ਤਰਕਤਰਨ ਵਿਧਾਨ ਸਭਾ ਤੋਂ ਐਮਐਲਏ ਸਨ ਉਹ ਸਾਨੂੰ ਆਪਣੀ ਜਿਹੜੀ ਸਵਾਸਾ ਦੀ ਪੂੰਜੀ ਭੋਗਦੇ ਹੋਏ ਸੰਸਦੀ ਵੀ ਛੋੜਾ ਦੇ ਗਏ ਤੇ ਸਾਨੂੰ ਸਾਰਿਆਂ ਨੂੰ ਕਦੇ ਨਾ ਪੂਰਾ ਹੋਣ ਦਾ ਘਾਟਾ ਜਿਹੜਾ ਪਿਆ ਵਾ ਪਰਮਾਨੰਥ ਬਾਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਕਰਕੇ ਤੇ ਪਿਛੇ ਪਰਮਾਨੰਥ ਨੂੰ ਪਾਣਾ ਬੰਦ ਦਾ ਬਲ ਬਹੁਤ ਬਹੁਤ ਸਾਰਾ ਡਾਕਟਰ ਤਖਮੀਰ ਸਿੰਘ ਜੋ ਸਾਡੇ ਬਹੁਤ ਸਤਿਕਾਰਯੋਗ ਸਾਥੀ ਸਨ ਔਰ ਹਲਕਾ ਤਰਤਾਤੂ ਐਮਬੀਐਸ ਉਹਨਾਂ ਬੜੀ ਲੋਕ ਸੇਵਾ ਨੂੰ ਪਹੁੰਚਾਈ ਹੋਈ ਸੀ ਜਿਸ ਦੇ ਦਰਸ਼ਕਾਂ ਦਾ ਛਾਟਾ ਬੜਾ ਸਾਥ ਦਿੱਤਾ ਉਸ ਤੋਂ ਬਾਅਦ ਵੀ ਮੇਰੇ ਨਾਲ ਰਲੇਸ਼ਾ ਟੱਚ ਤੇ ਰਹਿੰਦੀ ਸੀ ਔਰ ਜਦੋਂ ਇਹ ਤੇ ਡਗਲੇ ਸ਼ਰਾਬ ਵਾਲਾ ਇਸ਼ੂ ਆਇਆ ਸੀ ਅੱਗੇ ਹੋ ਕੇ ਉਹਨਾਂ ਨੇ ਉਸ ਘਰਦੇ ਦੇ ਵਿੱਚ ਹਸਪੀਟਲ ਦੇ ਵਿੱਚ ਜਦੋਂ ਇਨਸਾਫ ਲੈਣ ਵਾਸਤੇ ਲੜਾਈ ਲੜੀ ਉਹਨਾਂ ਨੇ ਸਾਥ ਦਿੱਤਾ ਸੋ ਉਹਨਾਂ ਦੇ ਸਾਥ ਨੂੰ ਕਦੇ ਭੁਲਾਇ ਨਹੀਂ ਜਾ ਸਕਦਾ ਬੜਾ ਵੱਡਾ ਕਟਾ ਮੈਨੂੰ ਨਿੱਜੀ ਦਾ ਉਹਦੇ ਕਟਾ ਹੈ ਪੰਜਾਬ ਦਾ ਕਟਾ ਹੈ